ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ, ਪੰਨੂ ਤੇਰੇ ਪੁਰਾਣੇ ਆ ਗਏ। ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ, ਪੰਨੂ ਤੇਰੇ ਪੁਰਾਣੇ ਆ ਗਏ। ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ, ਪੰਨੂ ਤੇਰੇ ਪੁਰਾਣੇ ਆ ਗਏ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅਗਰ ਬਾਬਾ ਸਾਹਿਬ ਅੰਬੇਦਕਰ ਨਾ ਹੁੰਦੇ ਤਾਂ ਦਲਿਤਾਂ ਦਾ ਉਥਾਨ ਨਹੀਂ ਹੁੰਦਾ। ਬਾਬਾ ਸਾਹਿਬ ਅੰਬੇਦਕਰ ਜੀ ਇਕੱਲੇ ਭਾਰਤ ਦੇ ਹੀ ਦਲਿਤਾਂ ਦੇ ਲੀਡਰ ਨਹੀਂ, ਪੂਰੇ ਵਿਸ਼ਵ ਦੇ ਵਿੱਚ ਹਰ ਇੱਕ ਦੇਸ਼ ਨੇ ਇਸ ਸੰਵਿਧਾਨ ਦੀ ਤਰਜਮਾ ਦੇ ਉੱਤੇ ਅਮੈਂਡਮੈਂਟ ਕੀਤਾ। ਜੋ ਕੁਛ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖ ਦਿੱਤਾ ਹੈ, ਜਿਹੜੀ ਅੱਜ ਮੇਰੀਆਂ ਭੈਣਾਂ ਨਾਰੀ ਜਾਤੀ ਹੈ, ਪਹਿਲਾਂ ਤਾਂ ਉਹ ਜੁੱਤੀ ਦੇ ਸਮਾਨ ਸੀ। ਅੱਜ ਜੇ ਅੱਜ ਹੱਕ ਮਿਲਿਆ ਤਾਂ ਬਾਬਾ ਸਾਹਿਬ ਅੰਬੇਦਕਰ ਕਰਕੇ ਉਹਨਾਂ ਦਾ ਮਾਣ ਬਣਿਆ। ਵੋਟ ਪਾਉਣ ਦਾ ਅਧਿਕਾਰ ਬਾਬਾ ਸਾਹਿਬ ਨੇ ਮਹਿਲਾ ਨੂੰ ਦਿੱਤਾ, ਜਿਸ ਕਰਕੇ ਮਹਿਲਾ ਅੱਜ ਦੇਸ਼ ਦੀ ਰਾਸ਼ਟਰਪਤੀ ਬਣੀ ਹੈ, ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਹੈ, ਦੇਸ਼ ਦੀ ਲੋਕ ਸਭਾ ਅਧਿਅਕਸ਼ ਵੀ ਬਣੀ ਹੈ। ਇਹ ਬਾਬਾ ਸਾਹਿਬ ਅੰਬੇਦਕਰ ਕਰਕੇ ਹੀ ਇਹ ਸਾਰੀ ਪਦਵੀਆਂ ਪੂਰੀਆਂ ਹੋਈਆਂ। ਜੇ ਬਾਬਾ ਸਾਹਿਬ ਦੇਸ਼ ਦੇ ਸੰਵਿਧਾਨ ਦੇ ਵਿੱਚ ਹਿੰਦੂ ਕੋਡ ਬਿੱਲ ਨਾ ਪਾਸ ਕਰਾਉਂਦੇ ਤਾਂ ਮੇਰੇ ਖਿਆਲ 'ਚ ਜਿਹੜੀ ਮਹਿਲਾ ਭੈਣ ਹੈ, ਉਹਨਾਂ ਨੂੰ ਅੱਜ ਕੁਛ ਵੀ ਨਹੀਂ ਮਿਲਣਾ ਸੀ। ਉਹ ਪਹਿਲਾਂ ਵੀ ਪਿਛਲੇ ਸਮੇਂ ਦੇ ਵਿੱਚ ਪੈਰ ਦੀ ਜੁੱਤੀ ਸੀ ਅਤੇ ਅੱਜ ਵੀ ਉਹ ਜੁੱਤੀ ਦੇ ਸਮਾਨ ਹੀ ਰਹਿੰਦੀ। ਸੋ ਮੈਂ ਪੰਨੂ ਸਾਹਿਬ ਨੂੰ ਇਸ ਕਰਕੇ ਸਾਫ਼ ਕਹਿ ਰਿਹਾ ਵੀ ਜਿਹੜੀ ਤੇਰੀ ਮਾਂ ਨੇ ਤੈਨੂੰ ਜੰਮਿਆ, ਜੇ ਉਹਨੂੰ ਕੁਛ ਮਿਲਿਆ, ਤੇਰੀ ਧੀ ਨੂੰ, ਤੇਰੀ ਘਰਵਾਲੀ ਨੂੰ, ਤੇਰੀ ਚਾਚੀ, ਭੂਆ, ਫੁੱਫੀਆਂ ਨੂੰ ਤੇ ਮਾਣ ਪ੍ਰਤਿਸ਼ਠਾ ਮਿਲੀ ਤਾਂ ਬਾਬਾ ਸਾਹਿਬ ਅੰਬੇਦਕਰ ਕਰਕੇ ਮਿਲੀ ਹੈ। ਨਹੀਂ ਤੇਰੀਆਂ ਭੈਣਾਂ, ਤੇਰੀਆਂ ਧੀਆਂ ਵੀ ਜੁੱਤੀ ਦੀ ਨਿਆਈ ਹੁੰਦੀਆਂ। ਅੱਜ ਜੁੱਤੀ ਦੀ ਨਿਆਈ ਹੋਣ ਕਰਕੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਐਸੇ ਭੱਦੇ ਲਫ਼ਾਜ਼ ਵਰਤ ਰਹੇ ਆ, ਬਾਬਾ ਸਾਹਿਬ ਦੀ ਮੂਰਤੀ ਦੇ ਸੰਵਿਧਾਨ ਨੂੰ ਤੋੜ ਰਹੇ ਆ, ਬਾਬਾ ਸਾਹਿਬ ਦੀ ਮੂਰਤੀ ਫਿਲੌਰ ਨੰਗਲ ਵਿਖੇ ਖਾਲਿਸਤਾਨ ਲਿਖ ਰਹੇ ਆ। ਇਹ ਜਿਹੜੀਆਂ ਤੂੰ ਗੱਲਾਂ ਲਿਖ ਰਿਹਾ ਨਾ, ਇਹ ਜਿਹੜੇ ਲੋਕ ਹੈ, ਇਹ ਸਵਾ ਚੌਂਤੀ ਪਰਸੈਂਟ ਲੋਕ ਪੂਰੇ ਦੇਸ਼ ਦੇ ਵਿੱਚ ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਆ। ਇਹ ਵੀ ਆਪਣੇ ਆਪ ਨੂੰ ਜੇ ਖਾਲਿਸਤਾਨ ਦਾ ਨਾਅਰਾ ਦੇ ਦਈਏ ਤਾਂ ਖਾਲਿਸਤਾਨ ਕਿੱਥੇ ਹੈ, ਕਿਹੜੀ ਜਗ੍ਹਾ?
ਖਾਲਿਸਤਾਨ ਵਾਸਤੇ ਤਾਂ ਇਹ ਅਮਰੀਕਾ ਦਾ ਝਮਲਾਇਆ ਹੋਇਆ, ਇਹ ਪਾਕਿਸਤਾਨ ਦਾ ਝਮਲਾਇਆ ਵਾ, ਇਹ I S the agent ਹੈ। ਇਹ ਹੁਣ ਸਾਡੇ ਦਲਿਤ ਭਾਈਚਾਰੇ ਨਾਲ ਖਹਿ ਰਿਹਾ, ਪਰ ਜਿਹੜਾ ਦਲਿਤ ਭਾਈਚਾਰੇ ਨਾਲ ਖਹਿਆ ਫਿਰ ਉਹਦਾ ਕੱਖ ਨਾ ਰਿਹਾ, ਜਿਹੜਾ ਸਾਡੇ ਨਾਲ ਖੋਹੂ ਉਹਦਾ ਕੱਖ ਨਾ ਰਹੂ। ਅੱਜ ਪੰਜਾਬ ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੈ। ਪੰਜਾਬ ਸਰਕਾਰ ਨੂੰ ਪਤਾ ਸੀ, ਜਦੋਂ ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਰੋਡਵੇਜ਼ ਦੀ ਬੱਸਾਂ ਦੇ ਉੱਤੇ ਖਾਲਿਸਤਾਨ ਖਾਲਿਸਤਾਨ ਲਿਖਿਆ ਗਿਆ ਤਾਂ ਉਹ ਸਰਕਾਰ ਸੁੱਤੀ ਪਈ ਹੈ। ਰਾਜਸਥਾਨ ਦੀ ਬੱਸਾਂ ਦੇ ਉੱਤੇ ਖਾਲਿਸਤਾਨ ਖਾਲਿਸਤਾਨ ਲਿਖਿਆ ਗਿਆ, ਉਦੋਂ ਸੁੱਤੀ ਪਈ ਹੈ। ਇਹ ਜਿਹੜੀ ਸਰਕਾਰ ਹੈ, ਇਹ ਮਛਲੀ ਸਰਕਾਰ ਹੈ, ਇਹ ਕੰਨੀ ਵੱਟੀ ਸਰਕਾਰ ਹੈ। ਅੱਜ ਇਹ ਸਰਕਾਰ ਆਪਣੇ ਆਪ ਨੂੰ ਬੋਲੀ ਤੇ ਗੂੰਗੀ ਸਰਕਾਰ ਜਿਹੜੀ, ਉਹ ਆਪਣੇ ਆਪ ਨੂੰ ਬਹੁਤ ਸਮਝਦਾਰ ਸਰਕਾਰ ਮੰਨਦੀ ਹੈ। ਇਸ ਸਰਕਾਰ ਨੂੰ ਅਸੀਂ ਇਸ ਮੰਚ ਤੋਂ ਚੇਤਾਵਨੀ ਦਿੰਦੇ ਹਾਂ। ਇਹ ਚੇਤਾਵਨੀ ਇਹ ਹੈ, ਇਹ ਜਿਹੜਾ ਦਲਿਤ ਭਾਈਚਾਰਾ ਇਹ ਸਰਕਾਰ ਬਣਾ ਵੀ ਸਕਦਾ ਤੇ ਸਰਕਾਰ ਨੂੰ ਗੇਰ ਵੀ ਸਕਦਾ। ਜਿਹੜੀ ਚੌ ਸਾਢੇ ਚੌਂਤੀ ਪਰਸੈਂਟ ਸਰਕਾਰ ਦੇ ਵਿੱਚ ਸਾਡੀ ਜ਼ਿੰਮੇਵਾਰੀ ਹੈ, ਅਸੀਂ ਨਿਭਾ ਰਹੇ ਹਾਂ। ਜੇਕਰ ਸਾਡੇ ਨਾਲ ਕਿਸੇ ਕਿਸਮ ਦਾ ਵਿਤਕਰਾ ਕੀਤਾ, ਸਾਡੇ ਨਾਲ ਖਾਲਿਸਤਾਨ ਦਾ ਨਾਮ ਲੈ ਕੇ ਸਾਡਾ ਨੁਕਸਾਨ ਕੀਤਾ, ਤਾਂ ਇਹ ਦਲਿਤ ਭਾਈਚਾਰਾ ਜਿਹੜਾ ਪੰਜਾਬ 'ਚ ਅਠੱਤੀ ਪਰਸੈਂਟ ਹੈ, ਇਹ ਖਾਲਿਸਤਾਨੀ ਨੂੰ ਦੱਸਣਾ ਨਹੀਂ ਤਾਂ ਬੰਦੇ ਬਣ ਜਾਓ। ਜੇ ਸ਼ੂਦਰ ਕਿਤੇ ਉੱਠ ਕੇ ਖੜ੍ਹੇ ਹੋ ਗਏ ਨਾ, ਤਾਂ ਤੁਹਾਨੂੰ ਕਿਸੇ ਵੀ ਖੁੱਡ 'ਚ ਵੜਿਆਂ ਨੂੰ ਵੀ ਇਹ ਕੱਢ ਕੇ ਲਿਆਏਂਗੇ। ਇਹ ਸੱਪ ਤੱਕ ਫੜ ਕੇ ਮਸਲ ਦਿੰਦੇ ਆ, ਤੁਸੀਂ ਕਿਹੜੇ ਖਾਲਿਸਤਾਨੀ ਹੈ? ਇਹ ਸ਼ੇਰ ਨੂੰ ਫੜ ਲੈਂਦੇ ਆ। ਇਹ ਹਰੀ ਸਿੰਘ ਨਲੂਏ ਦੀ ਸੰਤਾਨ ਹੈ, ਇਹ ਬਾਬਾ ਜੀਵਨ ਸਿੰਘ ਦੀ ਸੰਤਾਨ ਹੈ, ਭਾਈ ਮਤੀ ਦਾਸ ਸਤੀ ਦਾਸ ਦੀ ਸੰਤਾਨ ਹੈ, ਇਹ ਵੀਰ ਸਿੰਘ ਧੀਰ ਸਿੰਘ ਦੀ ਸੰਤਾਨ ਹੈ। ਇਹ ਕੋਈ ਐਵੇਂ ਸੰਤਾਨ ਨਹੀਂ, ਇਹਨਾਂ ਦੇ ਜਿਹੜੇ ਪਿਛੋਕੜ ਹੈ ਇਹ ਸੂਰਬੀਰਾਂ ਦਾ ਸੰਤਾਨ ਹੈ। ਹਰੀ ਸਿੰਘ ਨਲੂਏ ਨੇ ਅਫਗਾਨਿਸਤਾਨ 'ਚ ਰਾਜ ਸਥਾਪਿਤ ਕੀਤਾ, ਇਹ ਉਹ ਸੰਤਾਨ ਹੈ। ਉਹ ਐਵੇਂ ਨਾ ਕਿਤੇ ਖਾਲਿਸਤਾਨੀ ਹੋ, ਭੁਲੇਖੇ 'ਚ ਨਾ ਰਿਹੋ। ਜੇਕਰ ਇਹ ਸੁੱਤੇ ਪਏ ਹੈ, ਜੇ ਕਿਤੇ ਜਾਗ ਗਏ ਫਿਰ ਤੁਹਾਨੂੰ ਸੌਣ ਨਹੀਂ ਦੇਣਾ, ਤੁਹਾਨੂੰ ਬੈਠਣ ਨਹੀਂ ਦੇਣਾ, ਤੁਹਾਨੂੰ ਭਜਾ ਭਜਾ ਕੇ ਆਹ ਖਾਲਿਸਤਾਨੀਓ ਇਹ ਦਲਿਤ ਭਾਈਚਾਰੇ ਨੇ ਮਾਰ ਦੇਣਾ। ਇਸ ਕਰਕੇ ਬਚ ਜਾਓ। ਜੇ ਨਹੀਂ ਬਚਿਆ ਜਾਂਦਾ ਤਾਂ ਸਾਡੇ ਨਾਲ ਨਾ ਕਿਹੋ। ਜੇ ਕਿਤੇ ਇਹਨਾਂ ਨੇ ਫੂਲ ਦੇ ਮਸਲ ਦੇ ਵਿੱਚ ਦੇਰ ਹੋ ਸਕਦੀ ਹੈ, ਪਰ ਤੁਹਾਨੂੰ ਮਸਲਣ ਦੇ ਵਿੱਚ, ਤੁਹਾਨੂੰ ਮਾਰਨ 'ਚ ਕੋਈ ਦੇਰ ਨਹੀਂ।
ਤੇ ਜਨਾਬ ਜੀ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਐਸਸੀ ਭਾਈਚਾਰਾ ਜਿਹੜਾ ਵੱਡੀ ਗਿਣਤੀ ਵਿੱਚ ਇਕੱਤਰ ਆ ਤੇ ਇਹਨਾਂ ਦੇ ਗੁਰੂਆਂ ਪੀਰਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਵਾ, ਫਿਰ ਵੀ ਜਿਹੜਾ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੀ ਜਿਹੜੇ ਆ ਉਹਦੇ ਬੁੱਤਾਂ ਨਾਲ ਬਾਰ-ਬਾਰ ਬਾਰ-ਬਾਰ ਛੇੜ ਕੀਤੀ ਜਾ ਰਹੀ ਆ। ਕੀ ਸਾਡੀ ਸ਼ਕਤੀ ਪਰਖੀ ਜਾ ਰਹੀ ਹੈ?
ਇਹ ਸਾਡੀ ਪਰਖਣ ਵਾਲੀ ਸ਼ਕਤੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਸਮਾਂ ਸੀ, ਚਮਕੌਰ ਦੀ ਜੰਗ ਸੀ, ਉਦੋਂ ਉਹ ਭੱਜ ਗਏ ਸੀਗੇ ਮੈਦਾਨ ਛੱਡ ਕੇ, ਤਾਂ ਉਦੋਂ ਵੀ ਅਸੀਂ ਭੱਜੇ ਨਹੀਂ। ਅਸੀਂ ਗੁਰੂਆਂ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਹਾਂ। ਅਸੀਂ ਗੁਰੂਆਂ ਦੇ ਨਾਲ ਹਰ ਇੱਕ ਜੰਗ ਦੇ ਵਿੱਚ ਮੂਹਰੇ ਹੋ ਕੇ ਲੜੇ ਹਾਂ ਤੇ ਸਾਨੂੰ ਅੱਜ ਲੜਨ ਦੀ ਗੱਲ ਕਰਦੇ, ਸਾਨੂੰ ਪਰਖਣ ਦੀ ਗੱਲ ਕਰਦੇ। ਇਹ ਉਸ ਟਾਈਮ ਭੱਜ ਗਏ ਤੇ ਗੁਰੂਆਂ ਨੂੰ ਛੱਡ ਕੇ ਚਲੇ ਗਏ, ਤੇ ਅਸੀਂ ਤਾਂ ਗੁਰੂਆਂ ਨਾਲ ਹਿੱਕ ਤਾਣ ਕੇ ਆਪਣੇ ਆਪ ਨੂੰ ਸੀਸ ਤਲੀ ਤੇ ਧਰ ਕੇ ਲੜੇ। ਅਸੀਂ ਬਾਬਾ ਦੀਪ ਸਿੰਘ ਦੀ ਸੰਤਾਨ ਹੈ, ਅਸੀਂ ਕੋਈ ਭੱਜੇ ਨੱਠੇ ਨਹੀਂ ਹਾਂ। ਅਸੀਂ ਦੇਸ਼ ਦੇ ਮੂਲ ਮੰਤ ਹੈ, ਅਸੀਂ ਦੇਸ਼ ਦੇ ਵਾਸੀ ਹੈ। ਇਹ ਜਿਹੜੇ ਖਾਲਿਸਤਾਨੀ ਹੈ, ਕੋਈ ਪਾਕਿਸਤਾਨ ਤੋਂ, ਕੋਈ ਅਮਰੀਕਾ ਤੋਂ, ਕੋਈ ਕਿਸੇ ਦੇਸ਼ ਤੋਂ, ਇਹ ਬੈਠ ਕੇ ਬਾਹਰ ਗੱਲਾਂ ਕਰਦੇ ਹੈ। ਇਹ ਖਾਲਿਸਤਾਨ ਕੀ ਚਾਹੁੰਦਾ ਹੈ ਵੀ ਇੱਥੇ ਪੰਜਾਬ 'ਚ ਖਾਲਿਸਤਾਨ ਬਣਾ ਲੂਗਾ, ਹਿੰਦੁਸਤਾਨ 'ਚ ਖਾਲਿਸਤਾਨ ਬਣਾ ਲੂ। ਉਹਦੇ ਮਨਸੂਬੇ ਬਿਲਕੁਲ ਫੇਲ ਹੈ, ਉਹ ਨਾ ਬਣ ਸਕਿਆ ਨਾ ਬਣੂਗਾ। ਜੇਕਰ ਦਲਿਤਾਂ ਨੇ ਸੋਚ ਲਿਆ ਕਿੱਥੇ ਵੀ ਕੋਈ ਖਾਲਿਸਤਾਨੀ ਖਾਲਿਸਤਾਨ ਦਾ ਨਾਅਰਾ ਲਾਊਗਾ, ਉਹਨੂੰ ਐਸਾ ਸਬਕ ਸਿਖਾਵਾਂਗੇ ਤੇ ਮੁੜ ਕੇ ਖਾਲਿਸਤਾਨ ਦਾ ਨਾਮ ਤਾਂ ਇੱਕ ਪਾਸੇ, ਉਹਦੇ ਆਉਣੇ ਵਾਲੀ ਸੰਤਾਨ, ਉਹਦੇ ਬਾਪ ਬਾਪ ਵੀ ਇਹ ਸੋਚਣਗੇ ਕਿ ਭਾਈ ਤੁਸੀਂ ਖਾਲਿਸਤਾਨ ਦਾ ਨਾਮ ਨਾ।
ਤੇ ਗੇਜਾ ਜੀ, ਜਿਵੇਂ ਚੁਰਾਸੀ ਦਾ ਅਸੀਂ ਦੌਰ ਦੇਖਿਆ, ਉਹ ਚੁਰਾਸੀ ਦੇ ਦੌਰ ਦੇ ਵਿੱਚ ਬਹੁਤ ਨਜਾਇਜ਼ ਜਿਹੜੇ ਮਾਵਾਂ ਦੇ ਪੁੱਤ ਅਨਿਆਈ ਮੌਤ ਮਾਰੇ ਗਏ ਆ, ਤੇ ਅੱਜ ਵੀ ਕੁੱਲ ਜਿਹੜੇ ਕੱਟੜ ਲੋਕ ਆ, ਅੱਜ ਜਿਹੜਾ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਨੂੰ ਮੰਨ ਨਹੀਂ ਰਹੇ ਵੀ ਅਸੀਂ ਉਹਨੂੰ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ, ਪਰ ਅੱਜ ਕਿਤੇ ਨਾ ਕਿਤੇ ਉਹੀ ਲੋਕ ਉਹ ਸੰਵਿਧਾਨ ਦੇ ਜ਼ਰੀਏ ਜਿਹੜੇ ਲੇਲੜੀਆਂ ਕੱਢ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਦੇਖੋ, ਮੇਰੀ ਇੱਕ ਬੇਨਤੀ ਹੈ, ਕਿਸੇ ਨੂੰ ਮਾਰ ਕੇ ਖੀਰ ਨਹੀਂ ਖਾ ਸਕਦੀ, ਪੂਰਾ ਦੇਸ਼ ਮੰਨ ਰਿਹਾ। ਜੇ ਅੱਧਾ ਪਰਸੈਂਟ, ਜੇ ਜ਼ੀਰੋ ਕੋਈ ਮਾਈਨਸ ਕਹਿੰਦਾ ਵੀ ਹੋ ਗਿਆ ਵੀ ਮੈਂ ਨਹੀਂ ਮੰਨਦਾ, ਵੀ ਕੱਟੇ ਨੂੰ ਮੰਨ ਦਿੰਦਾ ਕੀ ਭਾਵ? ਨਹੀਂ ਮੰਨਦਾ ਨਾ ਮੰਨੋ, ਪਰ ਸਾਡਾ ਪੂਰਾ ਦੇਸ਼ ਤਾਂ ਮੰਨ ਰਿਹਾ। ਜਦੋਂ ਰਾਸ਼ਟਰਪਤੀ ਚੁਣਨਾ ਗੱਦੀ ਸੰਭਾਲਦਾ ਤਾਂ ਬਾਬਾ ਸਾਹਿਬ ਦੇ ਸੰਵਿਧਾਨ ਦੀ ਸਹੁੰ ਚੱਕ ਕੇ ਬਣਦਾ, ਪ੍ਰਧਾਨ ਮੰਤਰੀ ਬਣਦਾ, ਸਾਡੇ ਦੇਸ਼ ਦੀ ਰੱਖਿਆ ਮੰਤਰੀ, ਗ੍ਰਹਿ ਮੰਤਰੀ ਬਾਬਾ ਸਾਹਿਬ ਦੇ ਸੰਵਿਧਾਨ ਦੀ ਸਹੁੰ ਚੱਕ ਕੇ ਗੱਦੀ ਸੰਭਾਲਦੇ ਆ, ਤਾਂ ਇਹਨਾਂ ਇੱਕਾ ਦੁੱਕਾ ਦੀ ਗੱਲਾਂ ਨੂੰ ਕਰਦੇ ਤੁਸੀਂ। ਇਸ ਕਰਕੇ ਤੁਸੀਂ ਬਾਬਾ ਸਾਹਿਬ ਦੇ ਸੰਵਿਧਾਨ ਦੀ ਗੱਲ ਹੈ, ਜੇ ਸੁਪਰੀਮ ਕੋਰਟ ਦਾ ਜੱਜ ਵੀ ਗੱਦੀ ਸੰਭਾਲਦਾ ਨਾ, ਬਾਬਾ ਸਾਹਿਬ ਦੇ ਸੰਵਿਧਾਨ ਦੀ ਸਹੁੰ ਚੱਕ ਕੇ ਸੰਭਾਲਦਾ।
ਤੇ ਗੇਜਾ ਰਾਮ ਜੀ, ਇਹ ਜਿਵੇਂ ਗੇਜਾ ਰਾਮ ਜੀ ਤੁਸੀਂ ਗੱਲ ਸੰਵਿਧਾਨ ਦੀ ਕੀਤੀ ਆ, ਤੇ ਪਰ ਅੱਜ ਜਿਹੜੇ ਖਾਲਿਸਤਾਨੀ ਪੱਖੀ ਨੇ ਬਾਬਾ ਸਾਹਿਬ ਦੇ ਖਿਲਾਫ ਅਪਸ਼ਬਦ ਬੋਲੇ ਗਏ ਉਹਨਾਂ ਵੱਲੋਂ, ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਗੁੱਸੇ ਦੀ ਲੋਕਾਂ ਲਹਿਰ ਦੇਖਣ ਨੂੰ ਮਿਲੀ ਹੈ, ਥਾਂ ਥਾਂ ਰੋਸ ਪ੍ਰਦਰਸ਼ਨ ਹੋ ਰਿਹਾ, Jagraon 'ਚ ਰੋਸ ਪ੍ਰਦਰਸ਼ਨ ਹੋਇਆ, ਅੱਜ ਪੰਜਾਬ ਸਰਕਾਰ ਵੱਲੋਂ ਕੋਈ ਵੀ ਇਹਦੀ ਪ੍ਰਤੀਕਿਰਿਆ ਨਹੀਂ ਆਈ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਆ ਜੀ?
ਇਹ ਸਰਕਾਰ ਜਾਣਬੁੱਝ ਕੇ ਫੇਲ ਹੋਈ ਵੀ ਹੈ, ਉਹਦਾ ਸਟੰਟ ਹੈ, ਉਹਦਾ ਡਰਾਮਾ ਹੈ। ਇਹ ਸਰਕਾਰ ਨੂੰ ਪਤਾ ਕਿ ਹੁਸ਼ਿਆਰਪੁਰ 'ਚ ਖਾਲਿਸਤਾਨੀ ਖੜੇ ਹੋਏ ਤੇ ਖਾਲਿਸਤਾਨੀ ਨੇ ਬੱਸਾਂ ਦੇ ਉੱਤੇ ਝੰਡੇ ਲਾਏ ਤੇ ਪੋਸਟਰ ਲਾਏ ਤੇ, ਤਾਂ ਉਸ ਟਾਈਮ ਨਹੀਂ ਉਹਨੂੰ ਫੜ ਸਕੇ। ਸਰਕਾਰ ਦੇ ਕੋਲ ਵੀਡੀਓ ਬਣੀ ਵੀ ਹੈ, ਫੋਟੋ ਬਣੀ ਵੀ ਹੈ, ਉਹਨਾਂ ਨੂੰ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹਨਾਂ ਦੇ ਬਣਦੀ ਕਾਰਵਾਈ ਕਰੋ। ਹੁਣ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਥੋੜਾ, ਇੱਥੇ ਅਮਿਤ ਸ਼ਾਹ ਦੀ ਜ਼ਿੰਮੇਵਾਰੀ ਥੋੜਾ।